35 1999 ਮਾਡਲ ਹੈ ਜੀ।
1999 ਤਾਂ ਹੈਗਾ ਇਹ ਮਾਡਲ।
ਹਾਂਜੀ, ਬਾਹਰ ਪੰਪ ਵਾਲਾ।
ਬਾਹਰ ਪੰਪ ਵਾਲਾ ਜੀ।
ਹਾਂਜੀ, ਚਾਰੇ ਟਾਇਰ ਵਾ 40 45 ਕੁ ਪੈਸੇ ਟਾਇਰ ਨੇ ਜੀ।
ਓਕੇ। ਤੇ
ਚਾਰ ਟਾਇਰ ਚਾਰੇ MRF ਦੇ 80 ਪੈਸੇ ਟਾਇਰ ਨੇ ਜੀ।
ਹਾਂ, ਟਾਇਰ ਦੇ ਪਏ ਨੇ। ਹਾਂ, 80 ਪੈਸੇ ਦੇ ਟਾਇਰ ਪਏ ਨੇ। ਚੌਕੜਾ ਹੈਗਾ MRF ਦਾ।
ਹਾਂਜੀ, ਇੰਜਨ ਗੇਅਰ ਹੋਇਆ ਹੋਇਆ ਇਹਦਾ।
ਇੰਜਨ ਗੇਅਰ ਦਾ ਮਤਲਬ ਹੋਇਆ ਹੋਇਆ ਕੰਮ ਪੂਰਾ, ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ ਜੀ, ਉਹ ਪੂਰਾ ਓਕੇ ਆ।
ਹੋਇਆ ਹੋਇਆ ਜੀ, ਜ਼ਿੰਮੇਵਾਰੀ ਵਾਲਾ ਇੰਜਨ ਗੇਅਰ। ਹਾਂਜੀ ਹਾਂਜੀ, ਸੁੱਕਾ ਟਰੈਕਟਰ ਹੈ ਜੀ, ਡਿਸਕ ਬ੍ਰੇਕਾਂ ਵਾਲਾ ਆ ਗਿਆ।
ਡਿਸਕ ਬ੍ਰੇਕਾਂ 'ਚ ਹੈ।
ਫਾਰਮ ਟਰੈਕ 60 ਦੇ ਮਗਰਾਟ ਲੱਗੇ ਹੋਏ ਨੇ ਨਵੇਂ ਮਗਰਾਟ ਲੱਗੇ।
ਅੱਛਾ, ਫਾਰਮ 60 ਵਾਲੇ ਮਗਰਾੜ ਲੱਗੇ ਹੋਏ ਨੇ, ਇੰਡੀਕੇਟਰ ਨਵੇਂ ਲੱਗੇ ਹੋਏ ਨੇ ਟਰੈਕਟਰ ਦੇ ਚਾਰੇ।
ਹਾਂਜੀ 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 ਹਾਂਜੀ,
ਨੰਬਰ ਹੈ। ਇਹ ਕਿੰਨੇ ਕੁ ਦਾ ਬਣ ਜੂਗਾ?
ਇਹ ਦੇ ਦਾਂਗੇ ਜੀ ਆਪਾਂ 1,25,000 ਦਾ।
ਲੈ ਮਿੱਤਰੋ, 1.25 ਲੱਖ ਰੁਪਈਆ ਡਿਮਾਂਡ ਹੈ।
ਹਾਂਜੀ,
ਇਹ ਤੋਂ ਵਿੱਚ ਵੀ ਥੋੜਾ ਮੋਟਾ ਤੁਹਾਡਾ ਮਾਣ ਤਾਣ ਹਾਂ ਕਰਵਾ ਦਾਂਗੇ।
ਥੋੜਾ ਮੋਟਾ ਹੋ ਜੂ ਮਾਨ, ਜ਼ਿਆਦਾ ਨਹੀਂ ਹੋਣਾ ਇਹ ਚੋਂ।
ਉਹ ਅਸਲ ਇਹ ਹੈ ਜੀ, ਟਰੈਕਟਰ ਸਾਂਭਿਆ ਹੋਇਆ ਟਰੈਕਟਰ ਇਹ ਕਿਸੇ ਦਾ ਹਨਾ, ਜਮੀ ਦਿਖਦਾ ਮੈਂ ਪੂਰਾ।
ਸਹੀ ਹੈ ਜੀ, ਜ਼ਿੰਮੇਵਾਰੀ ਵਾਲਾ ਟਰੈਕਟਰ ਹੈ ਜੀ, ਚਲਾਉਣ ਵਾਲਾ ਟਰੈਕਟਰ ਹੈ, ਜਿਵੇਂ ਮਰਜ਼ੀ ਬੰਦਾ ਖੇਤੀਬਾੜੀ ਕਰੀ ਜਾਵੇ।
ਹਾਂ, ਲਿੰਕਾਂ ਲੋਂਕਾ ਚੈੱਕ ਕਰਵਾ ਦੇ, ਜਮਾ ਸੁੱਕਾ ਟਰੈਕਟਰ ਪਿਆ। ਇਧਰਲਾ ਵੀ ਰਿਮ ਚੈੱਕ ਕਰਵਾ ਦੇ, ਮਗਰਾੜ ਚੈੱਕ ਕਰਵਾ ਦੇ ਵਿੱਚੋਂ। ਤੇ ਇਹ ਦੱਸਿਓ ਜੀ, ਇਹ ਤੁਸੀਂ ਦੱਸਿਆ ਸੀ ਮਾਡਲ 98 ਮਾਡਲ ਹੈ।
ਇਹ 1998 ਮਾਡਲ ਜੀ। ਹਾਂਜੀ, ਇਹ PB 11 ਪਟਿਆਲੇ ਦਾ ਜੀ।
ਨੰਬਰ ਇਹਦਾ ਵੀ ਪੰਜਾਬ ਦਾ ਹੀ ਆ, PB 11 ਪਟਿਆਲੇ ਦਾ ਨੰਬਰ ਹੈ।
ਹਾਂਜੀ, ਐ ਸਹੀ ਹੈ ਜੀ, ਬਾਗੇ ਚੈੱਕ ਕਰ ਲਏ ਜੇ, ਇੰਜਣ ਉਂਜਣ ਦਾ ਤਾਂ ਸਹੀ ਹੈ ਜੀ।
ਤੇ ਇੰਜਨ ਦਾ ਤੇ ਇਹ ਓਕੇ ਹੋਊਗਾ ਪੂਰਾ ਹਨਾ।
ਇਹ ਦੇ ਦਾਂਗੇ ਜੀ 1,20,000 ਦਾ।
1,20,000 ਦਾ।
ਹਾਂਜੀ,
ਮਿੱਤਰੋ, ਕੀ ਹਾਲ ਚਾਲ ਨੇ? ਅੱਜ ਨਾ ਆਪਾਂ ਪਿੰਡ ਪਹੁੰਚ ਗਏ ਕੁਲਾਰ ਖੁਰਦ ਦੇ ਵਿੱਚ। ਬਹੁਤ ਭਰਾ ਸਾਡੇ ਫੋਨ ਲਾਉਂਦੇ ਸੀ, ਕਹਿੰਦੇ ਬਾਈ ਮੂਹਰੇ ਕੇ ਤੂੜੀ ਦਾ ਸੀਜ਼ਨ ਆ ਰਿਹਾ, ਵੀ ਸਾਨੂੰ ਵਾਜਬ ਰੇਟਾਂ ਦੇ ਵਿੱਚ ਟਰਾਲੀਆਂ ਤੇ ਲਾਉਣ ਵਾਸਤੇ ਟਰੈਕਟਰ ਚਾਹੀਦੇ ਆ ਜਿਹੜੇ ਜਾਇਜ਼ ਰੇਟ ਦੇ ਵਿੱਚ ਬਣਨ। ਸੋ ਅੱਜ ਇਹ ਵੀਡੀਓ ਸਪੈਸ਼ਲ ਤੁਹਾਡੇ ਵਾਸਤੇ ਆ, ਉਹ ਕਿਸਾਨ ਭਰਾਵਾਂ ਵਾਸਤੇ ਆ ਜਿਨ੍ਹਾਂ ਨੇ ਬਹੁਤ ਥੋੜੀ ਕੀਮਤ ਲਾਉਣੀ ਹੁੰਦੀ ਆ ਟਰੈਕਟਰਾਂ ਤੇ, ਤਸੱਲੀ ਵਾਲੇ ਟਰੈਕਟਰ ਲੈਣੇ ਹੁੰਦੇ ਆ। ਸੋ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਇਹ ਵੀਡੀਓ ਸ਼ੇਅਰ ਕਰ ਦਿਓ, ਹੋ ਸਕਦਾ ਤੁਹਾਡਾ ਕੋਈ ਰਿਸ਼ਤੇਦਾਰ, ਤੁਹਾਡਾ ਕੋਈ ਸੱਜਣ ਮਿੱਤਰ ਵੀ ਕੋਈ ਸਸਤੇ ਟਰੈਕਟਰ ਦੀ ਭਾਲ ਦੇ ਵਿੱਚ ਹੋਵੇ, ਤਾਂ ਕਰਕੇ ਇਹ ਵੀਡੀਓ ਉਹਨਾਂ ਤੱਕ ਪਹੁੰਚਾ ਦਿਓ। ਕਿਉਂਕਿ ਇਹ ਚਾਰ ਟਰੈਕਟਰ ਤੁਹਾਨੂੰ ਦਿਖਾਉਣੇ ਆ, ਦੋ ਹੈਗੇ ਨੇ ਮਹਿੰਦਰੇ, ਇੱਕ ਹੈਗਾ ਫੋਰਡ 3710 ਤੇ ਇੱਕ ਹੈਗਾ ਸਵਰਾਜ 735। ਅੰਕਲ ਗਮਦੂਰ ਦੇ ਘਰੇ ਖੜੇ ਨੇ ਪਿੰਡ ਕੁਲਾਰ ਖੁਰਦ ਦੇ ਵਿੱਚ। ਹੁਣ ਆਪਾਂ ਇਹ ਪੁੱਛ ਲੈਂਦੇ ਆ ਵੀ ਕਿਹੜਾ ਮਾਡਲ ਹੋਣਗੇ, ਕਿੰਨੇ ਕੁ ਰੇਟ ਦੇ ਵਿੱਚ ਬਣ ਜਾਣਗੇ, ਕੀ ਗੱਲਬਾਤ ਹੈ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਕਿਵੇਂ ਜੀ, ਠੀਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ, ਠੀਕ ਠਾਕ, ਵਧੀਆ ਚੱਲਦਾ ਜੀ।
ਕੰਮ ਕਾਰ ਸੋਹਣਾ ਚੱਲੀ ਜਾਂਦਾ? ਤੇ ਆਪਾਂ ਵਾਜਬ ਰੇਟਾਂ ਦੇ ਟਰੈਕਟਰ ਲਿਆਂਦੇ ਜੀ 4-5 ਹੈ।
ਹਾਂਜੀ ਹਾਂਜੀ,
ਤੇ ਦੱਸਿਓ ਵੀ ਇਹ ਸਵਰਾਜ ਜਿਹੜਾ 735 ਹੈ,
ਇਹ 735 1999 ਮਾਡਲ ਹੈ ਜੀ।
1999 ਤਾਂ ਹੈਗਾ ਇਹ ਮਾਡਲ, ਬਾਹਰ ਪੰਪ ਵਾਲਾ ਜੀ।
ਹਾਂਜੀ, ਬਾਹਰ ਪੰਪ ਵਾਲਾ। ਹਾਂਜੀ, ਚਾਰੇ ਟਾਇਰ ਵਾ 40 45 ਕੁ ਪੈਸੇ ਟਾਇਰ ਨੇ ਜੀ ਚਾਰੋਂ।
ਓਕੇ। ਤੇ ਹਾਂ, 45 ਕੁ ਪੈਸੇ ਚੌਕੜਾ ਟਾਇਰਾਂ ਦਾ ਹੈਗਾ। ਤੇ ਧਰਮੇ ਉਹਦਾ ਰਿਮਾਂ ਦਾ ਚੈੱਕ ਕਰਵਾ ਦੇ, ਕੰਡੀਸ਼ਨ ਦਾ ਚੈੱਕ ਕਰਵਾ ਦੇ, ਹਾਂ ਟਿਊਬਾਂ ਦਾ ਚੈੱਕ ਕਰਵਾ ਦੇ ਹਨਾ।
ਇੰਜਨ ਗੇਅਰ ਦਾ ਸਹੀ ਹੈ ਜਮਾਂ ਜੀ।
ਵੀ ਲਗਭਗ ਕੰਮਕਾਰ ਵਾਲੇ ਬੰਦੇ ਲਈ ਬਹੁਤ ਚੰਗੇ ਟਰੈਕਟਰ ਨੇ ਹਨਾ ਜੀ।
ਹਾਂਜੀ, ਗੇੜੇ ਗੂੜੇ ਲਾਉਣੇ ਆ ਕਿਸੇ ਨੇ ਜਾਂ ਕੋਈ ਵਾਹੀ ਕਰਨੀ ਆ ਥੋੜੀ ਖੇਤੀ ਵਾਲੇ ਨੇ, ਬਾਹਰ ਪੰਪ ਵਾਲਾ ਆ ਗਿਆ।
ਹਾਂ ਬਿਲਕੁਲ ਜੀ, ਬਾਹਰ ਪੰਪ ਵਾਲਾ ਆ ਗਿਆ।
ਹਾਂਜੀ
ਓਕੇ। ਤੇ ਮੈਨੂੰ ਇਹ ਦੱਸਿਓ ਜੀ, ਇਹ ਟਰੈਕਟਰ ਮਾਡਲ ਹੈਗਾ 1999, ਉਹ ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਹਾਂਜੀ ਹਾਂਜੀ, 1999। ਇਹਦਾ ਨੰਬਰ ਹਰਿਆਣੇ ਦਾ ਜੀ, ਪੰਜਾਬ 'ਚ 9 ਹੈ। ਜਦੋਂ ਦਾ ਵੀ ਆਇਆ ਇਹ ਟਰੈਕਟਰ ਉਦੋਂ ਦਾ ਪੰਜਾਬ 'ਚ ਹੀ ਚੱਲਦਾ ਇਹ।
ਹਾਂਜੀ, ਅੱਛਾ, ਪੰਜਾਬ 'ਚ ਹੀ ਚੱਲਦਾ।
ਹਾਂ, ਪੰਜਾਬ 'ਚ ਹੀ 9 ਵੀ ਪੰਜਾਬ 'ਚ ਹੀ ਹੈ ਹੁਣ।
ਠੀਕ ਹੈ ਜੀ।
ਹਾਂਜੀ, ਐਨ ਓਕੇ ਹੈ ਜੀ, ਸਹੀ ਹੈ ਜਮਾ, ਜ਼ਿੰਮੇਵਾਰੀ ਵਾਲਾ ਟਰੈਕਟਰ ਹੈ।
ਉਹਦਾ ਕੰਮਕਾਰ ਪੱਖੋਂ ਕਿਵੇਂ ਆ ਇਹ? ਚੱਲ ਚਲਾਵੇ ਤਾਂ ਪੂਰਾ ਓਕੇ ਆ। ਕਿੰਨੇ ਕੁ ਦਾ ਦੇ ਦਾਂਗੇ ਆਪਾਂ ਇਹ ਟਰੈਕਟਰ?
ਇਹ ਦੇ ਦਾਂਗੇ ਜੀ ਆਪਾਂ 1,45,000 ਦਾ।
1,45,000 ਦਾ।
ਹਾਂਜੀ, ਕਰ ਦਾਂਗੇ 10,000 ਦਾ ਕਰ ਦਾਂਗੇ,
ਮਾਣ ਤਾਨ ਕਰਾਂਗੇ ਇਹਦੇ ਵਿੱਚੋਂ ਆਪਾਂ? ਕਿੰਨਾ ਕੁ ਕਰ ਦਾਂਗੇ ਆਪਾਂ? ਲੈ ਮਿੱਤਰੋ, ਇਹ ਰਹਿ ਗਿਆ 1,35,000 ਦਾ।
1,35,000 ਦਾ ਦੇ ਦਾਂਗੇ ਲਾਸਟ।
ਮੌਕੇ ਤੇ ਜੇ ਕੋਈ ਸੱਜਣ ਚਾਹੇ 30 ਦਾ ਵੀ ਦੇ ਦਈਏ।
ਨਹੀਂ ਫਿਰ ਧੱਕਾ ਹੋ ਜੂ, ਕੋਈ ਨਾ ਕਰ ਦਾਂਗੇ, ਤੈਨੂੰ ਨਹੀਂ ਮੋੜਦੇ, ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ, ਦਵਾ ਦਾਂਗੇ, ਦਵਾ ਦਾਂਗੇ। ਠੀਕ ਹੈ ਜੀ। ਤੇ ਜਿਹੜਾ ਆ ਖੜਾ ਜੀ ਫੋਰਡ 3710,
ਇਹ ਹੈਗਾ ਜੀ 1987 ਮਾਡਲ ਜੀ।
ਇਹ ਹੈਗਾ 1987 ਮਾਡਲ। ਤੇ ਜੇ ਟਾਇਰਾਂ ਦੀ ਗੱਲ ਕਰੀਏ ਨਾ ਜੀ, ਟਾਇਰ ਇਹਦੇ ਪਏ ਨੇ, ਹਾਂ 80 ਪੈਸੇ ਦੇ ਟਾਇਰ ਪਏ ਨੇ।
ਹਾਂਜੀ, ਟਾਇਰ ਚਾਰੇ MRF ਦੇ 80 ਪੈਸੇ ਟਾਇਰ ਨੇ ਜੀ।
ਚੌਕੜਾ ਹੈਗਾ MRF ਦਾ, ਇੰਜਨ ਗੇਅਰ ਦਾ ਮਤਲਬ ਹੋਇਆ ਹੋਇਆ ਕੰਮ ਪੂਰਾ, ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ ਜੀ।
ਹਾਂਜੀ, ਇੰਜਨ ਗੇਅਰ ਹੋਇਆ ਹੋਇਆ ਇਹਦਾ, ਹੋਇਆ ਹੋਇਆ ਜੀ, ਜ਼ਿੰਮੇਵਾਰੀ ਵਾਲਾ ਇੰਜਨ ਗੇਅਰ। ਹਾਂਜੀ ਹਾਂਜੀ, ਮਗਰਾਟ ਨਵੇਂ ਲੱਗੇ ਹੋਏ ਨੇ ਜੀ ਇਹਦੇ।
ਓਕੇ, ਧਰਮੀ ਕੰਡੀਸ਼ਨ ਤਾਂ ਉਦਾਂ ਦਿਖਾ ਦੇ, ਲੀਕਿੰਗ ਦੀ ਕੋਈ ਪ੍ਰੋਬਲਮ ਨਹੀਂ, ਟਰੈਕਟਰ ਸਫਾਈ 'ਚ ਹੈ। ਮਗਰਾੜ ਜੀ ਕਹਿੰਦੇ ਨਵੇਂ ਲੱਗੇ ਹੋਏ ਨੇ ਹਨਾ। ਰਿਮਾਂ ਦਾ ਵੀ ਚੈੱਕ ਕਰਵਾ ਦੇ, ਕੰਡੀਸ਼ਨ ਇਹਦੀ ਵੀ ਪਿੱਛੋਂ ਚੈੱਕ ਕਰਵਾ ਦੇ।
ਇਹ ਵੀ
ਟਿਊਬਾਂ ਟਾਬਾਂ ਦਾ ਸਾਰਾ ਟਰੈਕਟਰ ਪੂਰਾ ਹੀ ਚੰਗਾ, ਹੁੱਕ ਵਗੈਰਾ ਵਧੀਆ ਲੱਗੀ ਹੋਈ ਹੈ, ਲਿੰਕਾਂ ਦਾ ਪੂਰਾ ਓਕੇ ਆ,
ਸਹੀ ਹੈ ਜੀ ਟਰੈਕਟਰ, ਸੁੱਕਾ ਟਰੈਕਟਰ ਹੈ ਜੀ, ਡਿਸਕ ਬ੍ਰੇਕਾਂ ਵਾਲਾ ਆ ਗਿਆ।
ਡਿਸਕ ਬ੍ਰੇਕਾਂ 'ਚ ਹੈ।
ਫਾਰਮ ਟਰੈਕ 60 ਦੇ ਮਗਰਾਟ ਲੱਗੇ ਹੋਏ ਨੇ ਨਵੇਂ ਮਗਰਾਟ ਲੱਗੇ।
ਅੱਛਾ, ਫਾਰਮ 60 ਵਾਲੇ ਮਗਰਾੜ ਲੱਗੇ ਹੋਏ ਨੇ, ਇੰਡੀਕੇਟਰ ਨਵੇਂ ਲੱਗੇ ਹੋਏ ਨੇ ਟਰੈਕਟਰ ਦੇ ਚਾਰੇ।
ਹਾਂਜੀ ਹਾਂਜੀ ਹਾਂਜੀ,
ਤੇ ਮੈਨੂੰ ਇਹ ਦੱਸਿਓ ਜੀ, ਇਹਦਾ ਉਹ ਨੰਬਰ ਕਿੱਥੋਂ ਦਾ ਹੋਊਗਾ?
ਇਹਦਾ ਪੰਜਾਬ ਨੰਬਰ ਹੈ ਜੀ।
ਇਹ ਵੀ ਪੰਜਾਬ ਨੰਬਰ ਹੈ।
ਹਾਂਜੀ ਹਾਂਜੀ,
ਇਹ ਕਿੰਨੇ ਕੁ ਦਾ ਬਣ ਜੂਗਾ?
ਇਹ ਦੇ ਦਾਂਗੇ ਜੀ ਆਪਾਂ 1,25,000 ਦਾ।
ਲੈ ਮਿੱਤਰੋ, 1.25 ਲੱਖ ਰੁਪਈਆ ਡਿਮਾਂਡ ਹੈ, ਇਹ ਤੋਂ ਵਿੱਚੋਂ ਵੀ ਥੋੜਾ ਮੋਟਾ ਤੁਹਾਡਾ ਮਾਣ ਤਾਣ ਹਾਂ ਕਰਵਾ ਦਾਂਗੇ, ਕਿਉਂਕਿ ਜਾਇਜ਼ ਅਸਲ ਪਹਿਲੀ ਜਾਇਜ਼।
ਹਾਂਜੀ, ਥੋੜਾ ਮੋਟਾ ਹੋ ਜੂ ਮਾਨ, ਜ਼ਿਆਦਾ ਨਹੀਂ ਹੋਣਾ ਇਹ 'ਚੋਂ। ਟਰੈਕਟਰ ਸਹੀ ਹੈ, ਬਾਗੇ ਚੈੱਕ ਕਰ ਲੈ ਜੇ, ਜ਼ਿੰਮੇਵਾਰੀ ਹੈ।
ਹਾਂ, ਤੇ ਜਿਹੜਾ ਆ ਖੜਾ ਜੀ 585 ਮਹਿੰਦਰਾ,
ਇਹ ਹੈਗਾ ਜੀ 1998 ਮਾਡਲ।
ਇਹ ਹੈਗਾ 1998 ਮਾਡਲ, ਮੂਰਲਾ ਜੋੜਾ ਤੇ ਜਮੀ ਨਵੇਂ ਵਰਗਾ ਹਨਾ ਜੀ।
ਹਾਂਜੀ, ਜਮਾ ਨਵਾਂ ਜੀ।
ਤੇ ਪਿਛਲੇ ਟਾਇਰ ਵੀ ਹੋਣਗੇ ਜੀ, ਹਾਂ 50 ਕੁ ਪੈਸੇ ਟਾਇਰ ਪਿਛਲੇ ਲਾ ਲਓ।
ਪਿਛਲੇ ਟਾਇਰ ਹੈਗੇ 45-50 ਪੈਸੇ, ਬਸ 45 ਪੈਸੇ ਲਾ।
ਤੇ ਰਿਮ ਧਰਮੇ ਇਹਦੇ ਵੀ ਚੈੱਕ ਕਰਵਾ ਦੇ।
ਹਾਂਜੀ,
ਤੇ ਉਦਾਂ ਹੀ ਕੰਡੀਸ਼ਨ ਦਾ ਓਰੀਜਨਲ ਹੀ ਲੱਗਦਾ ਨਾ ਜੀ,
ਰੀਜਨਲ, ਸਾਰਾ ਰੀਜਨਲ ਹੈ ਜੀ। ਮਗਰਾਟਾਂ ਦੇ ਬਸ ਅੰਦਰ ਗੋਲੇ ਪਟਾ ਕੇ ਐਂਗਲ ਲੱਗੀ ਹੋਈ ਹੈ ਜੀ।
ਐਂਗਲ ਲੱਗੀ ਹੋਈ ਹੈ, ਮਜ਼ਬੂਤੀ ਦਿੱਤੀ ਹੋਈ ਆ।
ਹਾਂ ਜੀ, ਐਨ ਮਜ਼ਬੂਤ ਹੈ ਜੀ, ਹਲਦੇ ਚੱਲਦੇ ਕਿਤੋਂ ਨਹੀਂ ਹੈਗੇ।
ਆ ਬਾਡੀ ਲਾਈਨ ਤਾਂ ਸਾਰੇ ਧਰਮੇ ਚੈੱਕ ਕਰਵਾ ਦੇ ਟਰੈਕਟਰ, ਇਧਰੋਂ ਪਿੱਛੋਂ ਵੀ ਲਿਆ ਕਰਾ ਕੈਮਰਾ। ਉਹ ਅਸਲ ਇਹ ਹੈ ਜੀ, ਟਰੈਕਟਰ ਸਾਂਭਿਆ ਹੋਇਆ ਟਰੈਕਟਰ ਇਹ ਕਿਸੇ ਦਾ ਹਨਾ, ਜਮੀ ਦੇਖ ਧਰਮੇ ਪੂਰਾ।
ਸਹੀ ਹੈ ਜੀ, ਜ਼ਿੰਮੇਵਾਰੀ ਵਾਲਾ ਟਰੈਕਟਰ ਹੈ ਜੀ, ਚਲਾਉਣ ਵਾਲਾ ਟਰੈਕਟਰ ਹੈ, ਜਿਵੇਂ ਮਰਜ਼ੀ ਬੰਦਾ ਖੇਤੀਬਾੜੀ ਕਰੀ ਜਾਵੇ।
ਹਾਂ, ਲਿੰਕਾਂ ਲੋਂਕਾਂ ਚੈੱਕ ਕਰਵਾ ਦੇ, ਜਮਾ ਸੁੱਕਾ ਟਰੈਕਟਰ ਪਿਆ। ਇਧਰਲਾ ਵੀ ਰਿਮ ਚੈੱਕ ਕਰਵਾ ਦੇ, ਮਗਰਾੜ ਚੈੱਕ ਕਰਵਾ ਦੇ ਵਿੱਚੋਂ। ਤੇ ਇਹ ਦੱਸਿਓ ਜੀ, ਇਹ ਤੁਸੀਂ ਦੱਸਿਆ ਸੀ ਮਾਡਲ 98 ਮਾਡਲ ਹੈ, ਨੰਬਰ ਇਹਦਾ ਵੀ ਪੰਜਾਬ ਦਾ ਹੀ ਆ, PB 11 ਪਟਿਆਲੇ ਦਾ ਨੰਬਰ ਹੈ।
ਇਹ 1998 ਮਾਡਲ ਜੀ। ਹਾਂਜੀ, ਇਹ PB 11 ਪਟਿਆਲੇ ਦਾ ਜੀ। ਹਾਂਜੀ, ਸਹੀ ਹੈ ਜੀ, ਬਾਗੇ ਚੈੱਕ ਕਰ ਲੈ ਜੇ, ਇੰਜਣ ਉਂਜਣ ਦਾ ਤਾਂ ਸਹੀ ਹੈ ਜੀ।
ਤੇ ਇੰਜਨ ਦਾ ਤੇ ਇਹ ਓਕੇ ਹੋਊਗਾ ਪੂਰਾ ਹਨਾ। ਕਿੰਨੇ ਦਾ ਟਰੈਕਟਰ ਦਊਂਗੇ ਜੀ ਇਹ?
ਇਹ ਦੇ ਦਾਂਗੇ ਜੀ 1,75,000 ਦਾ।
ਲੈ ਮਿੱਤਰੋ, 1,75,000 ਡਿਮਾਂਡ ਹੈ। ਉਹ ਮੌਕੇ ਤੇ ਕਿੰਨੇ ਦਾ ਕਰਦੀ ਹੈ ਜੀ?
ਕਰ ਦਾਂਗੇ 5-7 ਹਜ਼ਾਰ ਮਾਨ ਕਰ ਦਾਂਗੇ।
5-7 ਹਜ਼ਾਰ, ਪੂਰੇ 17 ਦਾ ਹੋ ਜੂ?
ਹਾਂਜੀ, ਕਰ ਦਾਂ, ਚੱਲ ਦੇ ਦਾਂਗੇ ਜੀ, ਕੋਈ ਗੱਲ ਨਹੀਂ।
ਹੋ ਹੀ ਜਾਊਗਾ ਇੰਨੇ ਕੁ ਦਾ ਤਾਂ ਹੋ ਹੀ ਜਾਊਗਾ ਹਨਾ। ਚਲੋ ਕੋਈ ਗੱਲ ਨਹੀਂ। ਤੇ ਜਿਹੜਾ ਆ ਖੜਾ ਜੀ ਇੱਧਰ 575,
ਇਹ ਹੈਗਾ 1991 ਮਾਡਲ ਜੀ, ਸੰਗਰੂਰ ਨੰਬਰ ਹੈ ਜੀ।
ਨੰਬਰ ਇਹ ਤਾਂ ਸੰਗਰੂਰ ਦਾ, 91 ਮਾਡਲ ਹੈ।
ਹਾਂ ਜੀ,
ਓਕੇ, ਤੇ ਆਹ ਅੱਡ ਜੀ ਦਾ ਕਿਵੇਂ ਹੈ ਜੀ? ਮਤਲਬ
ਇਹ ਸੋ ਦੁਬਾਰਾ ਲਵਾਈ ਹੋਈ ਹੈ ਜੀ ਕਿਸੇ ਨੇ ਪਹਿਲੀ।
ਇਹ ਕਲਰ ਦੇ ਵਿੱਚ ਵੀ ਆਇਆ ਹੋਇਆ, ਇਹ
ਨਹੀਂ, ਉਹ ਪ੍ਰਾਈਮਰ ਜਿਹਾ ਵੱਜਿਆ ਹੋਇਆ ਇਹ ਸੋਹ ਤੇ।
ਪ੍ਰਾਈਮਰ ਜਿਹਾ ਵੱਜਿਆ ਹੋਇਆ।
ਹਾਂ ਜੀ, ਬਾਕੀ ਰੰਗ ਸਹੀ ਹੈ, ਇਹ ਪ੍ਰਾਈਮਰ ਵਾਲੀ ਸੋਹ ਜੀ ਲੱਗੀ ਹੋਈ ਹੈ।
ਓਕੇ, ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ
ਹਾਂ ਜੀ, ਇਹਦਾ ਵੀ ਇੰਜਣ ਉਂਜਣ ਦਾ ਕੰਮ ਹੋਇਆ ਹੋਇਆ ਜੀ, ਊਂ ਜਿੰਨੀ ਰਿੰਗ ਸਲੀਬਾਂ ਨਵੀਆਂ ਲੱਗੀਆਂ ਹੋਈਆਂ ਨੇ।
ਠੀਕ ਹੈ ਜੀ।
ਹਾਂ ਜੀ, ਸੰਗਰੂਰ ਦੀ ਨੰਬਰ ਹੈ, ਸੰਗਰੂਰ ਤੋਂ ਹੀ ਕੰਮ ਕਰਾਇਆ ਹੋਇਆ ਬੰਦੇ ਦਾ।
ਓਕੇ ਓਕੇ, ਟਾਇਰਾਂ ਦੀ ਕੰਡੀਸ਼ਨ ਇਹਦੀ ਵੀ ਚੰਗੀ ਆ ਹਨਾ ਜੀ।
ਹਾਂ ਜੀ, ਟਾਇਰ ਵਧੀਆ ਨੇ ਜੀ, 60 ਪੈਸੇ ਟਾਇਰ ਪਿਛਲੇ ਨੇ, ਮੂਹਰਲੇ ਹੈਗੇ 45 ਕੁ ਪੈਸੇ।
ਓਕੇ, ਧਰਮੇ ਪਿੱਛੋਂ ਵੀ ਦਿਖਾ ਦੇ ਕਰਾਂ। ਇਹ ਟਰੈਕਟਰ ਦੀ ਕੀ ਡਿਮਾਂਡ ਹੈ ਜੀ, ਕਿੰਨੇ ਕੁ ਦਾ ਦਵਾਂਗੇ ਆਪਾਂ?
ਇਹ ਦੇ ਦਾਂਗੇ ਜੀ 1,20,000 ਦਾ।
1,20,000 ਦਾ।
ਹਾਂਜੀ।
ਓਕੇ, ਲੈ ਮਿੱਤਰੋ ਕਰੋ ਸੰਪਰਕ। ਦੁਬਾਰਾ ਫੇਰ ਦੱਸ ਦਿੰਦੇ ਆ, ਪਿੰਡ ਕੁਲਾਰ ਖੁਰਦ, ਸੰਗਰੂਰ ਤੇ ਸੁਨਾਮ ਦੇ ਇਹ ਵੱਡੇ ਰੋਡ ਤੇ ਸੈਂਟਰ ਜੇ ਚ ਪਿੰਡ ਆ ਜਾਂਦਾ। ਜਿਹੜਾ ਨੰਬਰ ਆਪਾਂ ਸਕਰੀਨ ਤੇ ਚਲਾਤਾ, ਜੇ ਕਿਸੇ ਸੱਜਣ ਨੇ ਜਾਇਜ਼ ਰੇਟਾਂ ਦੇ ਵਿੱਚ ਟਰੈਕਟਰ ਲੈਣੇ ਆ ਤਾਂ ਕਰਾਂ ਫਟਾਫਟ ਫੋਨ ਲਾ ਲਓ।